ਮਨਦੀਪ ਭੈਣੇ, ਮਨਦੀਪ ਭੈਣੇ।
ਨਾ ਹਾਂ ਭਾਈ, ਕੌਣ ਆ ਤੂੰ? ਘਰ ਦੇ ਅੰਦਰ ਹੀ ਵੜਿਆ ਆਉਣਾ ਵਾ।
ਮਾਸੀ, ਕੀ ਗੱਲ, ਪਛਾਣਿਆ ਨਹੀਂ?
ਨਾ ਜਿਹੜੀ ਆਹ ਮਨਦੀਪ ਮਨਦੀਪ ਲਾਈ ਆ ਨਾ, ਉਹਦਾ ਹੀ ਕੋਈ ਰਿਸ਼ਤੇਦਾਰ ਹੋਏਗਾ, ਸਾਡਾ ਤਾਂ ਤੂੰ ਕੁਛ ਲੱਗਦਾ ਨਹੀਂ।
ਮਾਸੀ ਜੀ, ਮੈਂ ਤੁਹਾਨੂੰ ਬਾਅਦ ਚ ਮਿਲਦਾ, ਦੋ ਮਿੰਟ, ਮਨਦੀਪ ਦਾ ਫੋਨ ਆਇਆ ਸੀ, ਪਹਿਲਾਂ ਮੈਂ ਉਹਨੂੰ ਪੁੱਛ ਲਾਂ।
ਮੂੰਹ ਚੱਕ ਕੇ ਜਿਹੜਾ ਮਰਜ਼ੀ ਤੁਰਿਆ ਆਉਂਦਾ, ਦੇਖਾਂ ਤਾਂ ਸਹੀ ਇਹ ਕੀ ਲੈਣ ਆਇਆ ਇੱਥੇ।
ਹਾਂ ਭੈਣੇ, ਕੀ ਹੋਇਆ? ਫੋਨ ਕੀਤਾ ਸੀ, ਕੀ ਹੋਇਆ ਜੰਨਤ ਨੂੰ?
ਕੁਛ ਨਹੀਂ ਹੋਇਆ ਇਹਨੂੰ, ਪਖੰਡ ਕਰਦੀ ਆ ਇਹ। ਨਾਲੇ ਤੂੰ ਹਰੇਕ ਨੂੰ ਫੋਨ ਕਰਕੇ ਸੱਦ ਲੈਨੀ ਆ, ਕੋਈ ਵੀ ਐਰਾ ਗੈਰਾ ਮੇਰੇ ਘਰ ਚ ਆ ਵੜਿਆ।
ਮੰਮੀ ਪਲੀਜ਼, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ। ਮੈਂ ਵੀਰੇ ਨੂੰ ਫੋਨ ਕੀਤਾ ਸੀ, ਜੰਨਤ ਨੂੰ ਇੰਨਾ ਤੇਜ਼ ਬੁਖਾਰ ਆ। ਜੇ ਇਹਨੂੰ ਕੁਝ ਹੋ ਗਿਆ, ਮੈਂ ਤਾਂ ਇਹਦੇ ਸਹਾਰੇ ਜੀਨੀ ਆ।
ਛੱਡੋ ਪਹਿਲਾਂ ਇਹ ਸਾਰੀਆਂ ਗੱਲਾਂ ਨੂੰ, ਇਹਨੂੰ ਆਪਾਂ ਹਸਪੀਟਲ ਲੈ ਚਲੀਏ ਪਹਿਲਾਂ। ਉੱਠੋ, ਜਲਦੀ ਕਰੋ। ਉੱਠ ਬੱਚੇ, ਉੱਠ। ਅੱਛਾ
ਦੇਖ ਤਾਂ ਕਿੱਦਾਂ ਸ਼ਰਮ ਹੀ ਲਾਈ ਪਈ ਆ ਇਹਨੇ। ਹੈ ਕੋਈ ਵੱਡੇ ਛੋਟੇ ਦਾ ਲਿਹਾਜ਼ ਇਹਨੂੰ? ਕਿਵੇਂ ਮੂੰਹ ਚੱਕ ਕੇ ਤੁਰੀ ਜਾਂਦੀ ਆ, ਸੁਣਦੀ ਹੋਈ ਨਹੀਂਗੀ ਮੈਨੂੰ।
ਮੰਮੀ, ਆ ਦੇਖ ਲਓ, ਤੁਹਾਡੇ ਹੁੰਦਿਆਂ ਆਪਣੇ ਪੇਕਿਆਂ ਨੂੰ ਸੱਦ ਸੱਦ ਇਲਾਜ ਕਰਾਉਂਦੀ ਫਿਰਦੀ ਆ।
ਨਾ ਜੱਦੀ ਤੂੰ ਕਿੱਥੇ ਸੀਗੀ?
ਮੰਮੀ, ਮੈਨੂੰ ਤਾਂ ਸ਼ਰਮ ਆਉਂਦੀ ਸੀ, ਜਿੰਨੂੰ ਕਿੰਨੂੰ ਮਰਜ਼ੀ ਬੁਲਾਈ ਜਾਂਦੀ ਆ ਘਰੇ, ਮੈਂ ਤਾਂ ਤਾਂ ਨਹੀਂ ਬਾਹਰ ਨਿਕਲੀ।
ਕੋਈ ਨਾ, ਆਊਗੀ ਤਾਂ ਇਸੇ ਘਰ ਦੇ ਵਿੱਚ ਹੀ ਨਾ, ਆ ਲੈਣ ਦੇ। ਜਿਵੇਂ ਉਹਦੇ ਮਾਂ-ਬਾਪ ਨੂੰ ਇੱਥੋਂ ਜਲੀਲ ਕਰਕੇ ਕੱਢਿਆ ਸੀਗਾ ਨਾ, ਉਵੇਂ ਇਹਦੇ ਭਰਾ ਨੂੰ ਅੱਜ ਮੈਂ ਜਲੀਲ ਕਰਕੇ ਕੱਢੂੰਗੀ। ਇਹਨੂੰ ਤਾਂ ਹੁਣ ਆਦਤ ਹੋ ਗਈ ਆ ਆਪਦੇ ਸਾਰੇ ਟੱਬਰ ਦੀ ਬੇਇੱਜ਼ਤੀ ਮੇਰੇ ਤੋਂ ਕਰਾਉਣ ਦੀ।
ਮੰਮੀ ਮੰਮੀ, ਤੁਸੀਂ ਕਹਿ ਦਿੰਦੇ ਹੋ, ਕਰਦੇ ਕੁਛ ਵੀ ਨਹੀਂ। ਆਹ ਵੇਖ ਲਓ, ਤੁਹਾਡੇ ਸਾਹਮਣੇ ਤਾਂ ਲੈ ਗਏ ਹੋ।
ਕੋਈ ਨਾ, ਆ ਲੈਣ ਦੇ ਇਹਨੂੰ।
ਅੱਛਾ, ਬਹਿ ਜਾ ਜਾ। ਆਹ ਫੜੋ ਭੈਣੇ ਦਵਾਈ, ਇਹਨੂੰ ਹੁਣ ਟਾਈਮ ਨਾਲ ਦਵਾਈ ਦੇ ਦਿਓ, ਡ੍ਰਿਪ ਲੱਗ ਗਈ ਆ ਹੁਣ ਇਹਦੀ। ਤੇ ਕੋਈ ਹੋਰ ਚੀਜ਼ ਦੀ ਲੋੜ ਹੋਈ ਨਾ, ਮੈਨੂੰ ਫੋਨ ਕਰ ਦਿਓ, ਮੈਂ ਆਪੇ ਆ ਜਾਊਂਗਾ।
ਨਾ ਜੇ ਭਰਾ ਨੂੰ ਇੰਨਾ ਹੀ ਹੇਜ ਮਾਰਦਾ ਤਾਂ ਆਪਦੇ ਘਰੇ ਹੀ ਲੈ ਜੇ, ਰੱਖ ਕੇ ਤਾਂ ਦੇਖੇ ਇਹਨਾਂ ਨੂੰ।
ਮੰਮੀ ਜੀ, ਤੁਸੀਂ ਜੋ ਕਹਿਣਾ ਮੈਨੂੰ ਕਹਿ ਲਓ, ਪਰ ਮੇਰੇ ਭਰਾ ਨੂੰ ਕੁਛ ਨਾ ਕਹੋ।
ਨਾ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਆਪਦੇ ਘਰਦਿਆਂ ਨੂੰ ਛੱਡ ਕੇ ਭਰਾ ਨੂੰ ਫੋਨ ਕਰਦੀ ਆ, ਉਹ ਵੀ ਸਕਾ ਤਾਂ ਤੇਰਾ ਕੋਈ ਹੈ ਨਹੀਂਗਾ, ਚਾਚੇ ਦੇ ਮੁੰਡੇ ਨੂੰ ਬੁਲਾਉਂਦੀ ਆ ਵੀ ਆ ਕੇ ਦਵਾਈਆਂ ਦਵਾਵੇ ਕੁੜੀ ਨੂੰ।
ਉਹ ਮਾਸੀ ਜੀ, ਬਸ ਕਰੋ, ਆ ਹੱਥ ਜੋੜਦਾ ਤੁਹਾਡੇ ਅੱਗੇ। ਕੀ ਹੋਇਆ ਜੇ ਮੈਂ ਉਹਦਾ ਸਗਾ ਭਰਾ ਨਹੀਂ ਹੈਗਾ? ਮੈਂ ਸਗਿਆਂ ਤੋਂ ਵੱਧ ਆ ਉਹਦਾ। ਨਾਲੇ ਜੇ ਕੋਈ ਦੁੱਖ ਸੁੱਖ 'ਚ ਭੈਣ ਭਰਾ ਨੇ ਨਹੀਂ ਖੜਨਾ ਤਾਂ ਹੋਰ ਕਿਹਨੇ ਖੜਨਾ?
ਇਹ ਤਾਂ ਹੁਣ ਜਾਣਾ ਹੀ ਪੈਣਾ, ਕੱਲ ਜ਼ਿਆਦਾ ਹੀ ਵੱਧ ਗਈ, ਦੇਖਦੀ ਆ ਜਾ ਕੇ। ਉਹ ਵੀਰ ਜੀ, ਮੰਮੀ ਤਾਂ ਤਾਂ ਬੋਲਦੇ ਪਏ ਸੀ ਵੀ ਲੋਕੀ ਕੀ ਕਹਿਣਗੇ ਵੀ ਸਾਡੇ ਹੁੰਦਿਆਂ ਮਨਦੀਪ ਨੇ ਤੁਹਾਨੂੰ ਫੋਨ ਕੀਤਾ, ਇਸ ਕਰਕੇ ਬੋਲਦੇ ਸੀ।
ਭੈਣੇ, ਇਹ ਨਾ ਮੇਰੀ ਭੈਣ ਦੇ ਸਹੁਰਿਆਂ ਦਾ ਘਰ ਆ, ਮੈਂ ਤਾਂ ਚੁੱਪ ਆ, ਨਹੀਂ ਤਾਂ ਤੁਹਾਨੂੰ ਵੀ ਪਤਾ ਸਮਾਜ 'ਚ ਸਾਡਾ ਕੀ ਰਸੂਕ ਆ। ਚੱਲ ਭੈਣੇ, ਤੂੰ ਅੰਦਰ ਲੈ ਕੇ ਚੱਲ, ਆਰਾਮ ਕਰੋ ਤੁਸੀਂ। ਮੈਂ ਇਹੋ ਜਿਹੇ ਐਰੇ ਗੈਰੇ ਨੱਥੂ ਗੈਰਿਆਂ ਦੇ ਮੂੰਹ ਨਹੀਂ ਲੱਗਦਾ। ਚੱਲ ਚੱਲਦਾ ਮੈਂ।